ਰਾਜਪੁਰਾ ਸਰਹੰਦ ਰੇਲਵੇ ਓਵਰ ਬ੍ਰਿਜ ਦੇ ਨਿਰਮਾਣ ਦੇ ਕੰਮ ਦਾ ਜਾਇਜ਼ਾ ਲੈਣ ਪਹੁੰਚੀ ਵਿਧਾਇਕ ਨੀਨਾ ਮਿੱਤਲ, ਅਧਿਕਾਰੀਆਂ ਅਤੇ ਦੁਕਾਨਦਾਰਾਂ ਨਾਲ ਕੀਤੀ ਗੱਲਬਾਤ।
ਕੰਪਲੀਟ ਕਰਵਾ ਲਈਏ, ਉਸ ਤੋਂ ਬਾਅਦ ਜਦੋਂ
ਦੀਵਾਲੀ ਤੋਂ ਪਹਿਲੇ ਪੁਲ ਨੂੰ ਸ਼ੁਰੂ ਕਰਨ ਦਾ ਦਿੱਤਾ ਦੁਕਾਨਦਾਰਾਂ ਨੂੰ ਭਰੋਸਾ।
ਮਤਲਬ ਇਹ ਇੱਧਰਲਾ ਕੰਮ ਕੰਪਲੀਟ ਹੋ ਜਾਂਦਾ ਤੇ ਸਾਨੂੰ ਕੋਈ ਦਿੱਕਤ ਨਹੀਂ ਆਉਂਦੀ। ਇਹ ਤਾਂ ਸਾਡੇ ਵੱਸ ਨਹੀਂ ਹੈ, ਹੈ ਨਾ? ਇਹ ਕੰਮ ਕੰਪਲੀਟ ਹੋ ਜਾਂਦੇ ਤੇ ਇਹੀ ਹੈ ਵੀ ਕੋਸ਼ਿਸ਼ ਜਲਦੀ ਤੋਂ ਜਲਦੀ ਹੋ ਜਾਏ।
ਪਿਛਲੇ ਲਗਭਗ ਡੇਢ ਮਹੀਨੇ ਤੋਂ ਬੰਦ ਕੀਤੇ ਰਾਜਪੁਰਾ ਰੇਲਵੇ ਓਵਰ ਬ੍ਰਿਜ ਦੀ ਮੁਰੰਮਤ ਦੇ ਕੰਮਾਂ ਦਾ ਵੀ ਲਿਆ ਵਿਧਾਇਕਾਂ ਨੇ ਜਾਇਜ਼ਾ, ਅਧਿਕਾਰੀਆਂ ਨੂੰ ਦਿੱਤੇ ਜਲਦ ਕੰਮ ਮੁਕੰਮਲ ਕਰਨ ਦੇ ਆਦੇਸ਼। ਮਹਿੰਦਰਗੰਜ ਰਾਜਪੁਰਾ ਦੇ ਦੁਕਾਨਦਾਰਾਂ ਵੱਲੋਂ ਆ ਰਹੀਆਂ ਮੁਸ਼ਕਲਾਂ ਨੂੰ ਵਿਧਾਇਕ ਨਾਲ ਸਾਂਝੇ ਕਰਦੇ ਹੋਏ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਵਿਧਾਇਕਾਂ ਨੇ ਦੱਸਿਆ।
ਦੇਖੋ, ਜਿਹੜਾ ਉੱਧਰਲਾ ਪੁਲ ਹੈ ਉਹ ਪੰਦਰਾਂ ਅਗਸਤ ਤੱਕ ਕੰਪਲੀਟ ਹੋ ਜੂ, ਪੰਦਰਾਂ ਅਗਸਤ ਨੂੰ ਅਸੀਂ ਪਬਲਿਕ ਨੂੰ ਸੌਂਪ ਦਾਂਗੇ। ਔਰ ਜਿਹੜਾ ਇਹ ਵਾਲਾ ਪੁਲ ਹੈ ਪੁਲ ਹੈਗਾ ਸਾਨੂੰ ਇਹ ਵੀ ਇਕੱਤੀ ਅਗਸਤ ਤੱਕ ਦੇ ਦੋਗੇ ਤੁਸੀਂ? ਤੀਹ ਅਗਸਤ ਤੱਕ,
इकतीस अगस्त में हम कंप्लीट कर देंगे, तो फिर स्लैब का काम चलेगा।
ਇਕੱਤੀ ਅਗਸਤ ਤੱਕ ਇਹ ਕੰਪਲੀਟ ਕਰ ਦੇਣਗੇ। ਉਸ ਤੋਂ ਬਾਅਦ ਡੇਢ ਤੋਂ ਪੌਣੇ ਦੋ ਮਹੀਨੇ ਅੱਗੇ ਪੀ ਡਬਲਿਊ ਡੀ ਨੂੰ ਵੀ ਚਾਹੀਦੇ ਹੈ। ਤਾਂ ਇਹ ਅੱਜ ਇੱਥੋਂ ਦੀ ਜਿਹੜੀ ਮਾਰਕੀਟ ਦੇ ਲੋਕ ਨੇ, ਇਹਨਾਂ ਨਾਲ ਇਹ ਪ੍ਰੋਮਿਸ ਕਰ ਰਹੇ ਹਾਂ ਕਿ ਇਸ ਵਾਰ ਦੀਵਾਲੀ ਇੱਥੇ ਵਧੀਆ ਬਣਾਵਾਂਗੇ। ਦੀਵਾਲੀ 'ਚ ਇਸ ਮਾਰਕੀਟ 'ਚ ਰੌਣਕਾਂ ਲੈ ਕੇ ਆਵਾਂਗੇ, ਕਿਉਂਕਿ ਬੜੇ ਲੰਬੇ ਸਮੇਂ ਤੋਂ ਸੰਤਾਪ ਝੇਲਿਆ ਇਸ ਮਾਰਕੀਟ ਨੇ, ਤਾਂ ਦੀਵਾਲੀ ਵੇਲੇ ਇੱਥੇ ਰੌਣਕਾਂ ਲਿਆਈਏ।
ਮੈਡਮ, ਸਮੇਂ ਸਮੇਂ ਤੇ ਪਹਿਲਾਂ ਵੀ ਤਬਦੀਲੀ ਹੋ ਜਾਂਦੀ ਹੈ ਵੀ ਰੇਲਵੇ ਵਿਭਾਗ ਵੱਲੋਂ ਕੰਮ ਰੁਕ ਜਾਂਦਾ ਹੈ ਜਾਂ ਕੋਈ ਨਾ ਕੋਈ ਨੁਕਤਾਚੀਨੀ ਜਾਂ ਕੋਈ ਨਾ ਕੋਈ ਦਿੱਕਤ ਪਰੇਸ਼ਾਨੀ ਆਉਂਦੀ ਹੈ। ਪਹਿਲਾਂ ਵੀ ਦੁਕਾਨਦਾਰ ਇਕੱਠੇ ਹੋ ਕੇ ਕਈ ਕਈ ਵਾਰ ਤੁਹਾਡੇ ਕੋਲ ਜਾ ਚੁੱਕੇ ਨੇ, ਇਸ ਵਾਰ ਤਾਂ ਨਹੀਂ ਦੁਬਾਰਾ ਫਿਰ ਮਸਲਾ ਇਹ ਹੋ ਸਕਦਾ?
ਦੇਖੋ, ਰੇਲਵੇ ਵਿਭਾਗ ਨੇ ਜਦੋਂ ਦਾ ਕੰਮ ਸ਼ੁਰੂ ਕੀਤਾ ਉਦੋਂ ਬਾਅਦ ਇਹਨਾਂ ਕੋਲ ਕੋਈ ਦਿੱਕਤ ਨਹੀਂ ਆਈ। ਪਹਿਲਾਂ ਜਦੋਂ ਇਹਨਾਂ ਨੂੰ ਕਲੀਅਰੈਂਸ ਹੀ ਨਹੀਂ ਮਿਲ ਰਹੀ ਸੀ, ਐਨ ਓ ਸੀ ਨਹੀਂ ਮਿਲ ਰਹੀ ਸੀ, ਤਾਂ ਇਹ ਕੰਮ ਕਿਵੇਂ ਕਰਦੇ? ਇੱਕ ਪੇੜ ਦੀ ਦਿੱਕਤ ਸੀ, ਇੱਕ ਮੰਦਿਰ ਦੀ ਦਿੱਕਤ ਸੀ ਕਿ ਮੰਦਿਰ ਆ ਵਿੱਚ ਆ ਰਿਹਾ ਸੀ, ਤਾਂ ਸਾਨੂੰ ਮੰਦਿਰ ਦੀ ਵੀ ਭਾਵਨਾਵਾਂ ਦੇਖ ਕੇ ਸਾਰਾ ਕੁਝ ਕਰਨਾ ਚਾਹੀਦਾ ਸੀ। ਜਦੋਂ ਅਸੀਂ ਆਏ, ਸਾਡੇ ਕੋਲੇ ਮਾਰਕੀਟ ਵਾਲੇ ਇਕੱਠੇ ਹੋ ਕੇ ਆਏ, ਤਾਂ ਅਸੀਂ ਉਦੋਂ ਪੁੱਛਿਆ ਵੀ ਕਿਉਂ ਨਹੀਂ ਹੋ ਰਿਹਾ, ਤਾਂ ਐਸ ਡੀ ਐਮ ਸਾਹਿਬ ਨੇ ਵਿੱਚ ਗੱਲ ਕੀਤੀ ਕਿ ਐਨ ਓ ਸੀ ਨਹੀਂ ਮਿਲ ਰਹੀ ਔਰ ਕੁਝ ਪ੍ਰੋਬਲਮਸ ਆ ਰਹੀਆਂ। ਤਾਂ ਅਸੀਂ ਕਿਹਾ ਵੀ ਜਿਹੜੀਆਂ ਹਰਡਲਸ ਆ ਰਹੀਆਂ ਉਹਨਾਂ ਨੂੰ ਬੈਠ ਕੇ ਹੱਲ ਕੀਤਾ ਜਾਵੇ। ਉਹ ਹਰਡਲਸ ਹੱਲ ਕਰਵਾਈਆਂ। ਮੰਦਰ ਲਈ ਪੰਡਿਤ ਜੀ ਨੂੰ ਬੁਲਾ ਕੇ, ਪੁਜਾਰੀ ਜੀ ਨੂੰ ਬੁਲਾ ਕੇ, ਪੂਰੀ ਭਾਵਨਾਵਾਂ ਦੇਖਦੇ ਹੋਏ ਮੰਦਰ ਨੂੰ ਸਾਈਡ 'ਤੇ ਕੀਤਾ, ਪੇੜ ਕਟਵਾਇਆ ਗਿਆ ਤੇ ਉਸ ਤੋਂ ਬਾਅਦ ਇਹ ਕੰਮ ਸ਼ੁਰੂ ਹੋਇਆ। ਤੇ ਮੈਂ ਇੱਕ ਵਾਰ ਦੇਖ ਰਹੀ ਸੀ ਕਿ ਸਾਡੇ ਪੁਰਾਣੇ ਵਿਧਾਇਕ ਇੱਥੇ ਆਏ ਹੈ ਔਰ ਆ ਕੇ ਕਹਿੰਦੇ ਆ ਜੀ ਇਹ ਪੁਲ ਦਾ ਕੰਮ ਨਹੀਂ ਸ਼ੁਰੂ ਹੁੰਦਾ, ਇਹ ਤਾਂ ਪੈਸੇ ਖਾ ਗਏ, ਕਿਉਂਕਿ ਉਹਨਾਂ ਦਾ ਕੰਮ ਖਾਣਾ ਹੀ ਸੀਗਾ। ਉਹਨਾਂ ਨੂੰ ਹਰ ਵੇਲੇ ਇਹੀ ਯਾਦ ਆਉਂਦਾ ਕਿ ਪੈਸੇ ਖਾ ਗਏ। ਤੇ ਫਿਰ ਜੇ ਪੈਸੇ ਖਾ ਲਏ ਤੇ ਕੰਮ ਕਿਵੇਂ ਸ਼ੁਰੂ ਹੋ ਗਿਆ, ਇਹ ਕਿਵੇਂ ਬਣ ਰਿਹਾ? ਅਸੀਂ ਜਨਤਾ ਲਈ ਆਏ ਹਾਂ, ਜਨਤਾ ਦੇ ਨਾਲ ਆ, ਜਨਤਾ ਦੀਆਂ ਇੰਨੇ ਸਾਲਾਂ ਤੋਂ ਅੜੀ ਹੋਈ ਪ੍ਰੋਬਲਮ ਨੂੰ ਹੱਲ ਕਰਕੇ ਅਸੀਂ ਇਹ ਚਾਲੂ ਕਰਾ ਰਹੇ ਹਾਂ। ਹੁਣ ਜਿਵੇਂ ਐਸਡੀਓ ਸਾਹਿਬ ਨੇ ਦੱਸਿਆ ਦੂਸਰੇ ਉਧਰਲੇ ਪੁਲ ਤੇ, ਕਹਿੰਦੇ ਜੇ ਇੱਥੇ ਕੰਮ ਨਾ ਹੁੰਦਾ ਤਾਂ ਇਹ ਕਦੇ ਵੀ ਉੱਥੋਂ ਗਿਰ ਸਕਦਾ ਸੀ, ਕਦੇ ਵੀ ਮਿਸਹੈਪਨਿੰਗ ਹੋ ਸਕਦੀ ਸੀ, ਜਦੋਂ ਕਿ ਇਹ ਕੰਮ ਚਾਰ ਸਾਲ ਪਹਿਲਾਂ ਹੋ ਜਾਣਾ ਚਾਹੀਦਾ ਸੀ। ਇਹਨਾਂ ਨੇ ਕੁਝ ਨਹੀਂ ਦੇਖਿਆ, ਪਰ ਮੈਂ ਅੱਜ ਉਹਨਾਂ ਦੀ ਆਪਾਂ ਬੁਰਾਈਆਂ ਨਹੀਂ ਕਰਨੀਆਂ। ਮੈਂ ਸਿਰਫ ਇਹ ਕਹੂੰਗੀ ਕਿ ਅੱਜ ਪਬਲਿਕ ਲਈ ਅਸੀਂ ਅੱਜ ਜੇ ਅਸੀਂ ਪੁਲ ਦੇਖਣ ਆਏ ਹਾਂ ਤੇ ਇਹ ਦੇਖਣ ਆਏ ਹਾਂ ਕਿ ਮੇਰੀ ਰਾਜਪੁਰੇ ਦੀ ਜਨਤਾ ਦੀ ਦੀਵਾਲੀ ਅਸੀਂ ਵਧੀਆ ਬਣਾ ਸਕੀਏ, ਤੇ ਇਹਨਾਂ ਨਾਲ ਵਾਅਦਾ ਕਰਕੇ ਜਾਂਦੇ ਹਾਂ ਕਿ ਦੀਵਾਲੀ ਤੱਕ ਇਹ ਸਾਰਾ ਕੰਮ ਕੰਪਲੀਟ ਕਰਕੇ ਤੁਹਾਨੂੰ ਦੇ ਦਾਂਗੇ।
ਮੈਡਮ, ਪਾਣੀ ਦੀ ਸਮੱਸਿਆ ਬਹੁਤ, ਪਾਣੀ ਪੀਣ ਦੀ ਸਮੱਸਿਆ ਬਹੁਤ ਆ ਰਹੀ ਹੈ। ਸੀਵਰੇਜ ਬੋਰਡ ਦੇ ਸੰਬੰਧ ਨਾਲ ਗੱਲਬਾਤ ਕੀਤੀ ਤਾਂ ਉਹ ਕਹਿੰਦੇ ਵੀ ਮੋਟਰਾਂ ਖਰਾਬ ਨੇ। ਜੇ ਦੋ ਹੀ ਮੋਟਰਾਂ ਨੇ, ਦੋਨੋਂ ਖਰਾਬ ਹੋ ਚੁੱਕੀਆਂ ਨੇ।
ਮੋਟਰਾਂ ਖਰਾਬ ਹੋ ਗਈਆਂ, ਉਹ ਠੀਕ ਵੀ ਕਰਵਾ ਰਹੇ ਹਾਂ ਔਰ ਇਹ ਵੀ ਹੁਣ ਮਾਰ ਜਿੱਦਣ ਮੀਟਿੰਗ ਹੋਊਗੀ, ਮੀਟਿੰਗ 'ਚ ਅਸੀਂ ਨਵੀਆਂ ਮੋਟਰਾਂ ਵੀ ਲੈ ਕੇ ਆ ਰਹੇ। ਵੈਸੇ ਵੀ ਈਓ ਸਾਹਿਬ ਨੂੰ ਕਹਿਤਾ ਹੈ ਕਿ ਚਲੋ ਮੀਟਿੰਗ ਜਦੋਂ ਹੁੰਦੀ ਹੈ, ਮਤੇ ਪਾਸ ਹੁੰਦੇ ਆ, ਟੈਂਡਰ ਲੱਗਦੇ, ਉਹ 'ਤੇ ਟਾਈਮ ਲੱਗ ਜਾਂਦਾ ਹੈ। ਪਾਣੀ ਬਿਨਾਂ ਨਹੀਂ ਰਹਿ ਸਕਦੇ, ਪਾਣੀ ਲਈ ਮੋਟਰਾਂ ਪਹਿਲਾਂ ਹੀ ਪਰਚੇਜ਼ ਕਰ ਲਓ ਔਰ ਉਸ ਤੋਂ ਇਲਾਵਾ ਅਸੀਂ ਟਿਊਬਵੈੱਲ ਵੀ ਨਵੇਂ ਲਗਾ ਰਹੇ ਹਾਂ ਤਾਂ ਕਿ ਪਾਣੀ ਦੀ ਪ੍ਰੋਬਲਮ ਸੋਲਵ ਹੋ ਸਕੇ।
ਮੈਡਮ, ਪੁਰਾਣਾ ਬੱਸ ਅੱਡਾ ਆਬਾਦ ਕੀਤਾ ਜਾਵੇਗਾ? ਦੁਕਾਨਦਾਰਾਂ ਦੀ ਮੰਗ ਹੈ, ਕਿਉਂਕਿ ਇਹ ਕਾਰੋਬਾਰ ਸਾਰੇ ਇੱਥੋਂ ਹੀ ਸ਼ੁਰੂ ਹੁੰਦੇ ਸੀ, ਦਰਜਨਾਂ ਪਿੰਡਾਂ ਦਾ ਰਸਤਾ ਇਹੀ ਜਾਂਦਾ ਇੱਧਰੋਂ।
ਬਿਲਕੁਲ ਕੀਤਾ ਜਾਊਗਾ ਜੀ, ਕੋਈ ਵੀ ਕੰਮ ਇਹੋ ਜਿਹਾ ਨਹੀਂ ਜਿਹਨੂੰ ਕਿ ਉਜਾੜਿਆ ਜਾਊਗਾ। ਅਸੀਂ ਆਬਾਦ ਕਰਨ ਆਏ ਹਾਂ, ਅਸੀਂ ਉਜਾੜਨ ਨਹੀਂ ਆਏ। ਪੁਰਾਣੇ ਬੱਸ ਅੱਡੇ ਤੇ ਵੀ ਰੌਣਕਾਂ ਲਿਆਂਦੀਆਂ ਜਾਣਗੀਆਂ।
ਮੈਡਮ, ਇੱਕ ਨਲਾਸ ਵਾਲੇ ਪਿੰਡ ਦੇ ਅ, ਲੋਕਾਂ ਦੇ ਵਿੱਚ ਵੀ ਕਾਫੀ ਖੁਸ਼ੀ ਦੀ ਲਹਿਰ ਹੈ ਤੇ ਹੋਰ ਉਹਦੇ ਨੇੜੇ ਤੇੜੇ ਵਾਲੇ ਪਿੰਡਾਂ 'ਚ ਵੀ।
ਮੈਮ
ਉਹਦਾ ਕੰਮ ਕਦ ਤੱਕ ਸ਼ੁਰੂ ਹੋ ਜਾਏਗਾ, ਨਲਾਸ ਵਾਲਾ ਜਿਹੜਾ ਆਪਣਾ?
ਉਹਦਾ ਕੰਮ ਨਹੀਂ ਹੁਣ ਸ਼ੁਰੂ ਹੋ ਜਾਂਦਾ ਤੇ ਬਰਸਾਤਾਂ ਕਰਕੇ ਥੋੜ੍ਹੀ ਜਿਹੀ ਦਿੱਕਤ ਆ ਗਈ ਹੈ। ਪੰਦਰਾਂ ਅਗਸਤ ਤੋਂ ਬਾਅਦ ਉਹਦਾ ਕੰਮ ਵੀ ਸ਼ੁਰੂ ਹੋ ਰਿਹਾ, ਪੂਰੀ ਤਿਆਰੀ ਹੈ।
ਮੈਮ ਕਾਰਨ ਕਿਹੜੀ ਚੀਜ਼ ਨੂੰ ਸਮਝਦੇ ਹੋ ਤੁਸੀਂ ਜਿਹੜਾ ਇਹ ਪੁਲ ਇੰਨਾ ਟਾਈਮ ਲੰਮਾ ਸਮਾਂ ਚੱਲ ਗਿਆ?
ਮੈਂ ਪੁਰਾਣੀ ਜਿਹੜਾ ਮਤਲਬ ਕੰਮ ਹੋਇਆ ਨਹੀਂ, ਪੁਰਾਣੀਆਂ ਸਰਕਾਰਾਂ ਦੀਆਂ ਨਲਾਇਕੀਆਂ, ਕਿਉਂਕਿ ਉਹਨਾਂ ਦੀ ਇੱਕ ਛੋਟੀ ਜਿਹੀ ਦਿੱਕਤ ਸੀਗੀ ਵੀ ਮੰਦਿਰ ਸੀਗਾ ਵਿੱਚ ਔਰ ਇੱਕ ਪੇੜ ਆ ਰਿਹਾ ਸੀਗਾ, ਉਹ ਮਸਲਾ ਹੱਲ ਕਰਨ ਦੀ ਬਜਾਏ ਲਟਕਾਈ ਰੱਖਿਆ, ਲੋਕਾਂ ਨੂੰ ਗਲਤ ਗੱਲਾਂ ਦੱਸੀ ਗਏ।
ਹੂੰ ਹੂੰ
ਇਹ ਨਹੀਂ ਸੋਚਿਆ ਕਿ ਬੈਠ ਕੇ ਅਸੀਂ ਮਸਲਾ ਹੱਲ ਕਰੀਏ ਔਰ ਪਬਲਿਕ ਦਾ ਕੰਮ ਕਰੀਏ।
ਠੀਕ ਹੈ,
ਔਰ ਨਲਾਸ ਦਾ ਕੰਮ ਹੋਣਾ ਮੇਰੇ ਲਈ ਸਭ ਤੋਂ ਵੱਡਾ ਕੰਮ ਹੈ। ਮੈਂ ਇਹ ਕਹੂੰਗੀ ਕਿ ਭੋਲੇ ਬਾਬਾ ਦੇ ਆਸ਼ੀਰਵਾਦ ਨਾਲ ਉਹ ਕੰਮ ਹੋ ਰਿਹਾ ਔਰ ਪੰਦਰਾਂ ਅਗਸਤ ਤੋਂ ਬਾਅਦ ਆਪਾਂ ਸਾਰੇ ਬੜੀ ਖੁਸ਼ੀ-ਖੁਸ਼ੀ ਨਾਲ ਉਹਦਾ ਨੀਂਹ ਪੱਥਰ ਰੱਖਾਂਗੇ।
ਠੀਕ
S D P W D B and R.
Sir, ਕੀ ਕਹਿਣਾ ਚਾਹੋਗੇ? ਕਿਉਂਕਿ ਰੇਲਵੇ ਵਿਭਾਗ ਵੱਲੋਂ ਕਿਹਾ ਗਿਆ ਕਿ ਇੱਕ ਮਹੀਨੇ 'ਚ ਕੰਮ ਕੰਪਲੀਟ ਕੀਤਾ ਜਾਵੇਗਾ, ਉਸ ਤੋਂ ਬਾਅਦ ਜਿਹੜਾ ਤੁਹਾਡਾ ਕਿੰਨੇ ਕੁ ਦਿਨ ਦਾ ਕੰਮ ਹੈਗਾ?
ਹਾਂਜੀ, ਅਸੀਂ ਵੀ ਇਹਨਾਂ ਨਾਲ ਮੋਨੀਟਰ ਰੱਖ ਰਹੇ ਹਾਂ ਜੀ, ਮੈਂ ਖੁਦ ਵੀ ਵਿਜ਼ਿਟ ਕਰਦਾ। ਇਹਨਾਂ ਨੇ ਸਾਨੂੰ ਇਕੱਤੀ ਅਗਸਤ ਤੱਕ ਕਿਹਾ ਵੀ ਇਹ ਲਾਂਚਿੰਗ ਹੋ ਜਾਏਗੀ ਪੂਰੀ। ਉਸ ਤੋਂ ਬਾਅਦ ਇਹਨਾਂ ਸਲੈਬ ਪਾਣੀ ਪੰਦਰਾਂ ਸਤੰਬਰ ਤੱਕ ਇਹ ਕਹਿੰਦੇ। ਉਸ ਤੋਂ ਸਾਨੂੰ ਉਸ ਤੋਂ ਅਠਾਈ ਅਠਾਈ ਦਿਨ ਦੇ ਦੋ ਚਾਹੀਦੇ ਹੁੰਦੇ ਜੀ, ਸਾਨੂੰ ਛਪੰਜਾ ਦਿਨ ਚਾਹੀਦੇ ਉਹਦੇ ਵਾਸਤੇ। ਇਹ ਜਿਵੇਂ ਇੱਕ ਸਲੈਬ ਕਾਸਟ ਕਰਦੇ ਨੂੰ ਅਠਾਈ ਦਿਨ ਉਹਨੂੰ ਸੈਟਿੰਗ ਵਾਸਤੇ ਲੱਗਦੇ ਆ, ਤਾਂ ਡੇਢ ਦੋ ਮਹੀਨੇ 'ਚ ਅਸੀਂ ਕੰਪਲੀਟ ਕਰ ਦਾਂਗੇ। ਇਸ ਤੋਂ ਬਾਅਦ ਮਤਲਬ ਜਿਵੇਂ ਦੀਵਾਲੀ ਇੱਕ ਮੈਨੂੰ ਹੈਗਾ ਇੱਕ ਨਵੰਬਰ ਦੀ, ਉਸ ਤੋਂ ਪਹਿਲਾਂ ਪਹਿਲਾਂ ਇਹਨੂੰ ਅ, ਕਰ ਦਾਂਗੇ ਜੀ ਥਰੂ।
ਸੋ ਜਿਸ ਤਰ੍ਹਾਂ ਕਿ ਪੁਲ ਦਾ ਅੱਧਾ ਹਿੱਸਾ ਇਸ ਪਾਸੇ, ਇਸ ਪਾਸੇ, ਦੋਨੋਂ ਪਾਸੇ ਹੈ ਨਾ, ਤੇ ਕੰਮ ਰੇਲਵੇ ਵਿਭਾਗ ਦੇ ਵਿੱਚ ਚੱਲ ਰਿਹਾ, ਦੂਜੇ ਪਾਸੇ ਤੁਸੀਂ ਕਰ ਸਕਦੇ ਕਿ ਨਹੀਂ ਆ?
ਹਾਂ, ਨਹੀਂ, ਉਹ ਸਲੈ- ਸਾਡਾ ਤਾਂ ਕੰਪਲੀਟ ਹੈ ਜੀ। ਅਸੀਂ ਸਿਰਫ ਨਾ ਉਹਦੇ ਉੱਪਰ ਲੁੱਕ ਦਾ ਕੰਮ ਹੀ ਕਰਨਾ। ਹੇਠਲਾ ਜਿਹੜਾ ਡੇਢ ਮੀਟਰ ਅਸੀਂ ਪਾਉਣਾ ਸੀ, ਉਹ ਕੰਪਲੀਟ ਕਰਿਆ ਹੋਇਆ। ਉਹ ਸਾਫ਼ ਕਰਕੇ ਸਿਰਫ ਉੱਪਰ ਕੰਮ ਕਰਨਾ, ਇੱਕ ਸਲੈਬ ਜੋੜਨੀ ਇਹਨਾਂ ਦੇ ਨਾਲ ਅਸੀਂ। ਉਹ ਸਲੈਬ ਵਾਸਤੇ ਸਾਨੂੰ ਅਠਾਈ ਅਠਾਈ ਦਿਨ ਦੋਨੇ ਪਾਸੇ ਚਾਹੀਦੇ ਆ।
ਜਿਹੜਾ ਰ- ਦੂਸਰਾ ਪੁਲ ਸੀਗਾ, ਉਹਦੀ ਉਸਾਰੀ ਚੱਲ ਰਹੀ ਸੀ, ਉਹ ਕਦੋਂ ਕੰਪਲੀਟ ਹੋ ਜਾਏਗਾ?
ਉਹ ਵੀਹ ਅਗਸਤ ਤੱਕ ਸਾਡੇ ਕੋਲ ਟਾਈਮ ਹੈ ਉਹਦਾ, ਔਰ ਵੀਹ ਅਗਸਤ ਤੋਂ ਪਹਿਲਾਂ ਪਹਿਲਾਂ ਉਹਨੂੰ ਕਰਾਂਗੇ ਜੀ। ਅਸੀਂ ਪੂਰਾ ਤਾਣ ਲਾਵਾਂਗੇ ਦਿਨ ਰਾਤ ਕਰਕੇ, ਜਿਸ ਤੋਂ ਪਹਿਲਾਂ ਪਹਿਲਾਂ ਕਰੀ ਜਾਵੇ।
ਸਰ, ਇਹਦੀ ਮਨਿਆਦ ਕਿੰਨੀ ਦੇਰ ਤੱਕ ਦੀ ਹੁੰਦੀ ਹੈ, ਕੁਛ ਹੈ ਅੰਦਾਜ਼ਾ?
ਪੁਲ ਦੀ ਮਿਆਦ ਦਾ ਇੱਦਾਂ ਹੁੰਦਾ, ਇਹਦੀ ਮਿਆਦ ਤਾਂ ਫੋਰਐਵਰ ਹੁੰਦੀ ਹੈ, ਸੱਤਰ ਅੱਸੀ ਸਾਲ ਤੱਕ ਕੁਛ ਨਹੀਂ ਹੁੰਦਾ ਪੁਲ ਦਾ। ਇਹਦੇ ਬੀਅਰਿੰਗ ਔਰ ਐਕਸਪੈਂਸ਼ਨ ਜੁਆਇੰਟ ਹੁੰਦੇ ਆ, ਉਹ ਹਰ ਪੰਦਰਾਂ ਸਾਲ ਬਾਅਦ ਚੇਂਜ ਕਰਨੇ ਪੈਂਦੇ ਆ। ਉਸ ਪੁਲ ਦੇ ਵੀ ਉਹੀ ਚੇਂਜ ਕਰ ਰਹੇ ਆ, ਇਹਨਾਂ ਪੁਲਾਂ 'ਚ ਵੀ ਐਂ ਹੁੰਦਾ ਜੀ। ਇੱਕ ਬੀਅਰਿੰਗ ਹੁੰਦੇ ਆ, ਇੱਕ ਐਕਸਪੈਂਸ਼ਨ ਜੁਆਇੰਟ, ਉਹ ਬਦਲਣੇ ਪੈਂਦੇ ਆ, ਉਹ ਖਰਾਬ ਹੋ ਜਾਂਦੇ ਆ।
ਠੀਕ।
Thank you.